ਤੇ ਪਹੁੰਚਿਆ ਮੇਰਾ ਨਾਮ ਗੁਰਮੀਤ ਕੌਰ ਹੈ ਤੁਸੀਂ ਪਿੱਛੇ ਸਾਰੇ ਜਣੇ ਨੇ ਖਬਰ ਸੁਣੀ ਸੀ ਜਿਹਨੂੰ ਥਾਰ ਵਾਲੀ ਚਿੱਟੇ ਵਾਲੀ ਕੁਬੀਨ ਦੇ ਨਾਮ ਤੇ ਜਾਣਿਆ ਜਾਂਦਾ ਸੀ ਅਮਨਦੀਪ ਕੌਰ ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ तकरीबन 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ ਜਦੋਂ ਵੀ ਕਿਤੇ ਕਹਿੰਦੇ ਸੀ ਇਹ ਕਹਿੰਦੇ ਨੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਤੁਸੀਂ ਪਿੱਛੇ ਜੀ ਦੇਖਿਆਗਾ 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ ਜਦੋਂ ਉਹਨਾਂ ਨੂੰ ਪਕੜ ਲਿਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿੰਦੀ ਸੀ ਇਹ ਵੀ ਚਿੱਟਾ ਵੀ ਵੇਚਦੇ ਆ ਇਹਦੇ ਕੋਲ ਨਜਾਇਜ਼ ਪ੍ਰੋਪਰਟੀ ਬਣੀ ਹੋਈ ਐ ਉਹ ਦੇਖੋ ਜੀ ਜਦੋਂ ਜਾਂਚ ਪੜਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ ਉਹਨਾਂ ਦੇ ਨਜਾਇਜ਼ ਜਿਹੜੀ ਪ੍ਰੋਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ ਕਹਿੰਦੇ ਸੀ ਕਿ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ ਕੋਰਟ ਨੇ ਆਰਡਰ ਕੀਤੇ ਹੋਇਆ ਮੰਨ ਲਿਆ ਪਰ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ ਕੋਈ ਵੀ ਐ ਵਿਆਹ ਕਰਾ ਸਕਦੇ ਆ ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ ਵਿਆਹ ਕਿਵੇਂ ਕਰਾ ਸਕਦੇ ਹੋ ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕਨਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ ਜੋ ਕਿ ਵੀਰਤਲਾਬ ਦਾ ਵਾਸੀ ਸੀਗਾ 6 ਨੰਬਰ ਦਾ ਉਹਦੇ ਨਾਲ ਇੱਕ ਤਰੀਕ ਕੱਲ ਦਾ ਵਿਆਹ ਕਰਾ ਲਿਆਗਾ ਮੈਨੂੰ ਪਤਾ ਨਹੀਂ ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ ਦੱਸੋ ਤੁਸੀਂ ਸਾਰੇ ਜਣੇ ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ ਮੈਨੂੰ ਵੀ ਬਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਣ ਵਾਸਤੇ ਜਦੋਂ ਮੇਰਾ ਇੱਕ ਪਾਸੇ ਨਿਬੜਿਆ ਨਹੀਂ ਮੈਂ ਕਿਵੇਂ ਵਿਆਹ ਕਰਾਣਾ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ ਮੇਰੇ ਕੋਲ ਸਬੂਤ ਹੈ ਜੀ ਮੇਰੇ ਕੋਲ ਮੈਂ ਸਰਟੀਫਿਕੇਟ ਲੈ ਕੇ ਆਈ ਹੈਗੀ ਆ ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ ਉੱਥੇ ਕਰਾਇਆਗਾ ਮੈਂ ਅੱਜ ਸਵੇਰੇ ਜਦੋਂ ਮੈਂ ਆਈ ਐ ਮੈਂ ਸਾਰੇ ਗੁਰੂ ਘਰ ਜਾ ਕੇ ਆਈ ਐ ਜਾਂਚ ਪਰ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾਗਾ ਬਕਾਇਦਾ ਪ੍ਰੂਫ ਲੱਗ ਜਾਂਦੇ ਨੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਹ ਤਾਂ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱ ਨੇ ਪੈਸੇ ਲਿਆ ਕਿਵੇਂ ਲਿਆ ਕਿਸ ਦੋ ਨੰਬਰ ਦੇ ਵਿੱਚ ਕੀ ਕੀਤਾਗਾ ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਰਾ ਲਏ ਜਿਵੇਂ ਗਵਾਹ ਵੀ ਰੱਖੇ ਜਾਂਦੇ ਹੋਂ ਜਾਂ ਗਵਾਹ ਵੀ ਹੈ ਜਿਹੋ ਦੇ ਵਿੱਚ ਇੱਕ ਗਵਾਹ ਹੈ ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸੈਨ ਨਹੀਂ ਹੋਰੇ ਉਹ ਗਵਾਹ ਜਿਹੜਾ ਹੈਗਾ ਜਿਹੜਾ ਸਾਡਾ ਵੀਰਤਲਾ ਵਿੱਚ ਘਰ ਹੈਗਾ ਉਹ ਘਰ ਮੇਰਾ ਸੀਗਾ ਮੈਂ ਲਾਉਣਾ ਤੇ ਲਿਆ ਸੀ ਇਸ ਬੰਦੇ ਨੇ ਜਾਣ ਬੁਝ ਕੇ ਉਹ ਬੰਦੇ ਉੱਤੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਕੌਰ ਰਜਵਾਕਾ ਦੇ ਸਮੇਂ ਤੋਂ ਉੱਥੇ ਆ ਕੇ ਬਹਿ ਨਾ ਜਾਵੇ ਤੁਹਾਡਾ ਤਲਾਕ ਦਾ ਕੀ ਚੱਲ ਰਿਹਾ ਹੈ ਨਾ ਜੀ ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ ਮੇਰਾ ਖਰਚੇ ਦਾ ਚੱਲੀ ਜਾਂਦਾ ਡੀਵੀ ਦਾ ਚੱਲੀ ਜਾਂਦਾ ਤਲਾਕ ਦਾ ਮ ਹਾਂਜੀ ਤੁਹਾਡਾ ਕੋਰਟਚ ਕੋਰਟ ਦੇ ਵਿੱਚ ਅੱਲੀ ਜਾਂਦਾ ਜੀ ਤੁਸੀਂ ਕੀ ਗੋਹਾਰ ਲਾ ਰਹੇ ਹੋ ਇੱਥੇ ਆਏ ਕਿਹਦੇ ਕੋਲ ਆਏ ਪਹਿਲਾਂ ਵੀ ਜੀ ਇਹਨਾਂ ਤੇ ਚਾਹ ਇੰਦੇ ਤੇ ਦੇਹੇਜ ਕਰਕੇ ਮਾਰਕ ਟ੍ਰਾਈ ਕਰਦਾ ਸੀ ਇੰਦੇ 498 ਦਾ ਪਰਚਾ ਚੱਲਦਾ ਸੀ ਫਿਰ ਇਹਨੇ ਕੋਰਟ ਦੇ ਵਿੱਚ ਮੈਂ ਥੱਪੜ ਮਾਰਿਆ ਇੰਦੇ ਫਿਰ ਪਰਚਾ ਫਿਰ ਇਹ ਚਿੱਟੇ 'ਚ ਫੜਿਆ ਗਿਆ ਕ੍ਰਾਈਮਨਲ ਬੰਦਾ ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ 420 ਕਰਕੇ ਇਹ ਵਿਆਹ ਕਰਾਈ ਜਾਂਦਾਗਾ ਇਹਦਾ ਇਹ ਵਿਆਹ ਬੰਦਾ ਨਹੀਂਗਾ ਇਹ ਗਲਤ ਹੈ ਕਾਨੂੰਨ ਇਹ ਕਾਨੂੰਨ ਕਹਿੰਦੇ ਨਾ ਵੀ ਵਿਆਹ ਕਰਾ ਸਕਦਾਗਾ ਮੈਨੂੰ ਨਹੀਂ ਪਤਾਗਾ ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬੂੰਗੀ ਬੱਚਿਆਂ ਸਮੇਤ ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾ ਦੇ ਵਿੱਚ ਬੈਠੇ ਹੋਏ ਨੇ ਮੁੱਕੇ ਤੇ ਪੁਲਿਸ ਵਾਲੇ ਕੋਲ ਗਈਆਂ ਉਹ ਕਹਿੰਦੇ ਜੀ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ ਤੁਹਾਡੇ ਕੋਰਟ ਦੇ ਵਿੱਚ ਚੱਲਦਾਗਾ ਤੁਸੀਂ ਉੱਥੇ ਜਾ ਕੇ ਕਰੋ ਕੋਰਟ ਕੀ ਕਹਿੰਦਾ ਦੂਜਾ ਵਿਆਹ ਕਰਾ ਲਓ ਹੌਣ ਤੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਮਿਲੇ ਹੋ ਮੈਂ ਮਿਲ ਕੇ ਆਈ ਆ ਜੀ ਐਸ ਐਚਓ ਨੂੰ ਉਥੇ ਜਿਹੜਾ ਸਿਵਲ ਲਾਈਨ ਦੇ ਵਿੱਚ ਕਹਿੰਦਾ ਜੀ ਜਾਂਚ ਪੜਤਾਲ ਹੋਊਗੀ ਮੈਂ ਕਿਹਾ ਜਾਂਚ ਪੜਤਾਲ ਨਹੀਂ ਪਿਛਲੀ ਵਾਰੀ ਵੀ ਜਦੋਂ ਕੋਰਟ ਚ ਨੇ ਥੱਪੜ ਮਾਰਿਆ ਸੀ ਮੈਂ ਉਦੋਂ ਵੀ ਕਿਹਾ ਸੀ ਇਹਨੂੰ ਅਰੈਸਟ ਕਰ ਲਓ ਇਹ ਨਾਮਜਾਦ ਹੈਗਾ ਮੁਰਕੇ ਤੁਸੀਂ ਗੱਡੀਆਂ ਲੈ ਕੇ ਮਗਰ ਮਗਰ ਫਿਰੋਗੇ ਹੁਣ ਵੀ ਇਹੀ ਗੱਲ ਹੈ ਹੁਣ ਇਹਨੂੰ ਫੜਨਾ ਨਹੀਂਗਾ ਇਹਨਾਂ ਨੇ ਕੁਝ ਨਹੀਂ ਕਰਨਾ ਤਫਸੀਲ ਤਫਸੀਲ ਮੇਰੇ ਕੋਲ ਬਗੈਰ ਪਰੂਪ ਨੇ ਹੋਰ ਤਾਂ ਪਛੀਸ਼ ਕੀ ਚਾਹੀਦੇ ਨੇ ਜਦੋਂ ਮੈਂ ਸਬੂਤ ਦਰਿਆ ਮੈਂ ਹੁਣ ਜਾਣੀ ਆ ਜੀ ਅੰਦਰ ਕੋਈ ਮਿਲੂਗਾ ਤਾਂ ਠੀਕ ਹੈ ਨਹੀਂ ਤਾਂ ਫਿਰ ਮ 12 ਦੇ ਵਿੱਚ ਟਿੱਡੇ ਦਾ ਕੰਮ ਹੀ ਕਰ ਰਹੇ ਨੇ ਇਹ ਦੋ ਨੰਬਰ ਦਾ ਹੀ ਕੰਮ ਕਰਦੇ ਨੇ ਸੋਨੂੰ ਦਾ ਕੰਮ ਹੈ ਵੱਡੇ ਵੱਡੇ ਅਧਿਕਾਰੀਆਂ ਕੋਲ ਛਾੜਿਆ ਨਾ ਕੁੜੀਆਂ ਉਸ ਤੋਂ ਬਾਅਦ ਚੱਕ ਕੇ ਵਾਪਸ ਲਿਆਣਾਗਾ ਇਹ ਕੰਮ ਨੇ ਧੰਦਾ ਬਣਾ ਰੱਖਿਆਗਾ ਕੋਈ ਵੀ ਬੰਦਾ ਜੇਲ੍ਹ ਚੋਂ ਆਂਦਾ ਨਾ ਰੋਟੀ ਖਾਣ ਜੋਗੀ ਨਹੀਂ ਹੁੰਦੀ ਕਿਸੇ ਕੋਲ ਠੀਕ ਹੈ ਭੁੱਖਾ ਮਰਦਾਗਾ ਕਿਉਂਕਿ ਇਹਨਾਂ ਦਾ ਅੱਗਾ ਪਿੱਛਾ ਕੋਈ ਸ਼ਹਿ ਹੈ ਹੀ ਨਹੀਂਗਾ ਤੇ ਹੁਣ ਕੀ ਖਾਂਦੇ ਨੇ ਇਹ ਕਿਸਿਆਂ ਦੇ ਕ੍ਰਿਮੀਨਲ ਬੰਦੇ ਹੈ ਫਿਰ ਇਹਨਾਂ ਦਾ ਕੌਣ ਸਾਥ ਦੇ ਰਿਹਾ ਕੀ ਲੱਗਦਾ ਤੁਹਾਨੂੰ ਪੌਣਸ ਕ੍ਰਿਮੀਨਲ ਕਾਨੂੰਨੀ ਪੌਣਸ ਕੇ ਭਗਵੰਤਮਾਨ ਸਰਕਾਰ ਕਹਿੰਦੀ ਕ੍ਰਿਮੀਨਲ ਦੇ ਖਿਲਾਫ ਲਗਾਤਾਰ ਕਾਰਵਾਈ ਭਗਵੰਤਮਾਨ ਕਹਿੰਦੀ ਆ ਜੀ ਜਿਹੜੇ ਘਰ ਟਾਈ ਜਾਂਦੀ ਆ ਆ ਛਾਰ ਵਾਲੀ ਦਾ ਕਿਉਂ ਨਹੀਂ ਘਟਾਇਆ ਛਾਰ ਕਹਿੰਦੇ ਸੀਗੇ ਕਦੋਂ ਟਾਊਗਾ ਜੀ ਕਦੋਂ ਟਾਊਗਾ ਮੈਂ ਉਹਦੇ ਵੀ ਕਿਹਾ ਸੀ ਨਹੀਂ ਟੈਂਦਾ ਕਿਉਂਕਿ ਇਹਨਾਂ ਨੇ ਇੱਕ ਐਪ ਇੱਕ ਹਵਾ ਬਣਾ ਲਿਆ ਵੇ ਅਸੀਂ ਪੰਜ ਪਰਚੇ ਕਟ ਰਹੇ ਨੇ ਸ਼ਾਮ ਨੂੰ ਕੱਟ ਕੇ ਰਿਕਾਰਡ ਦੇ ਵਿੱਚ ਦੇਣੇ ਆ ਵੀ ਆ ਚਿੱਟੇ ਵਾਲੇ ਦਾ ਕਾਰ ਹੈਗਾ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹ ਘਾਟਾਤਾ ਜੀ ਨਾਮ ਦੇਤਾ ਜੀ ਨਸ਼ਾ ਨਸ਼ਾ ਛਡਾਉ ਜੀ ਜੇ ਨਸ਼ਾ ਭਈਆ ਹੰ ਚੱਲੀ ਜਾਂਦਾ ਇਹ ਸਭ ਢੋਂਗ ਰਚਿਆ ਹੋਇਆ ਹੈਗਾ ਹੋਰ ਕੁਝ ਨਹੀਂ ਇਹਨਾਂ ਦੇ ਕਿਉਂ ਨਹੀਂ ਕਾਰਵਾਈ ਹੋ ਰਹੀ ਕੀ ਲਾਦੇ ਨੇ ਪਿੱਛੇ ਕੌਣ ਹੈ ਕਿ ਕੌਣ ਬਸ ਜੀ ਅਧਿਕਾਰੀ ਨੇ ਇਹਨਾਂ ਦੇ ਪਿੱਛੇ ਕਿਹੜੀ ਕੌਣ ਅਧਿਕਾਰੀ ਮੈਂ ਪਹਿਲਾਂ ਵੀ ਕਿਹਾ ਸੀਗਾ ਜੇ ਮੇਰੀ ਕੋਈ ਸੁਣਵਾਈ ਨਹੀਂ ਕਰੂਗਾ ਤੇ ਹੁਣ ਵੀ ਇਹ ਕੰਨੀ ਆ ਜੇ ਸੁਣਵਾਈ ਨਹੀਂ ਕਰਨਗੇ ਤੇ ਮੈਨੂੰ ਇਸ ਵਾਰ ਮਜਬੂਰ ਹੋਣਾ ਪਊਗਾ ਪਿਛਲੀ ਵਾਰੀ ਤਾਂ ਗੱਲ ਸੀਗੀ ਵੀ ਲੋ ਲੋਕਾਂ ਦੇ ਧੀਆਂ ਪੁੱਤਾਂ ਨੂੰ ਬਰਬਾਦ ਕਰਦੀ ਸੀ ਪਰ ਹੁਣ ਘਰ ਮੇਰੇ ਮੇਰਾ ਘਰ ਉਜੜਿਆ ਅੱਜ ਮੇਰਾ ਘਰ ਜਮਾ ਉਜੜ ਗਿਆਗਾ ਠੀਕ ਹੈ ਇਹ ਬੰਦੇ ਨੇ ਮੇਰੇ ਬਿਨਾ ਪ੍ਰਮੋਸ਼ਨ ਤੇ ਬੱਚਿਆਂ ਨੂੰ ਮੈਨੂੰ ਤਲਾਕ ਦਿੱਤੇ ਬਗੈਰ ਇੰਨੇ ਵਿਆਹ ਕਰਾ ਲਿਆਗਾ ਮੈਂ ਹੁਣ ਜਮਾ ਵੀ ਬਰਦਾਸ਼ਤ ਨਹੀਂ ਕਰੂੰਗੀ ਚਾਹੇ ਉਹਨਾਂ ਦੇ ਕਰਕੇ ਮੈਨੂੰ ਜਿੰਨਾ ਮਰਜ਼ੀ ਤੇ ਸੰਘਰਸ਼ ਕਰਨਾ ਪਵੇ ਪਿਛਲੀ ਵਾਰ ਤੁਸੀਂ ਕਿਹਾ ਸੀ ਕਿ ਕੋਈ ਵੱਡੇ ਵੱਡੇ ਅਧਿਕਾਰੀ ਦੇ ਪਿੱਛੇ ਉਹਨਾਂ ਦੇ ਨਾਮ ਹੈਗੇ ਆ ਜੀ ਹੈਗੇ ਆ ਹੈਗੇ ਆ ਜੀ ਆ ਬੈਠੇ ਨੇ ਜਲੰਧਰ ਬੈਠੇ ਲੁਧਿਆਣੇ ਬੈਠੇ ਆ ਗਿਆ ਜਦੋਂ ਨਾਮ ਲੱਗਿਆ ਨਾ ਨਾਮ ਵੀ ਲਾਉਂਗੀ ਮੈਂ ਕੋਈ ਗੱਲ ਨਹੀਂ ਐਸ ਵਾਰ ਕੋ